ਐ ਵੀ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਆਪਾਂ ਘਰ ਦੇ ਪਸ਼ੂ ਦਿਖਾਏ ਆਗੇ। ਪਹਿਲਾ ਭਾਗ ਆ ਇਹ ਤੇ ਦੂਜਾ ਭਾਗ ਵੀ ਪਾਵਾਂਗੇ ਆਪਾਂ ਇੱਕ ਦੋ ਦਿਨਾਂ ਤੱਕ। ਪਹਿਲੇ ਭਾਗ ਨੂੰ ਤੁਸੀਂ ਪੂਰਾ ਦੇਖ ਲਓ। ਘਰ ਦੇ ਪਸ਼ੂ ਸਾਰੇ ਦਿਖਾਏ ਹੋਏ ਆ, ਜਿਹੜੇ ਜਿੰਨੇ ਵੀ ਵੀਡੀਓ ਦੇ ਵਿੱਚ ਪਸ਼ੂ ਆਪਾਂ ਦਿਖਾਏ ਆ, ਸਾਰੀਆਂ ਘਰ ਦੀਆਂ ਮੱਝਾਂ ਦਿਖਾਈਆਂ ਗਈਆਂ। ਵੀਡੀਓ ਲਾਸਟ ਤੱਕ ਦੇਖਿਓ। ਆ ਜਾਓ ਫਿਰ ਵੀਡੀਓ ਦੀ ਕਰਦੇ ਆਪਾਂ ਸ਼ੁਰੂਆਤ ਚੰਗੀ ਮੱਝ ਦੇ ਨਾਲ, ਬੂਰੀ ਦੇ ਨਾਲ। ਲਾਸਟ ਤੱਕ ਦੇਖੋ, ਸਾਰੀ ਪ੍ਰੋਪਰ ਜਿਹੜੀ ਮੱਝਾਂ ਦੀ ਡਿਟੇਲ ਹੈ ਵੀਡੀਓ ਦੇ ਵਿੱਚ ਲੈਤੀ ਹੋਈ ਹੈ, ਨੰਬਰ ਲੈ ਕੇ ਦਿੱਤੇ ਆ, ਉਹਨਾਂ ਨੰਬਰਾਂ ਤੋਂ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਹੋ। ਆ ਜਾਓ ਫਿਰ, ਬਣੇ ਰਹੋ ਲਾਸਟ ਤੱਕ। ਹਾਂਜੀ ਦੋਸਤੋ, ਸਵਾਗਤ ਆ ਆਪਣੇ ਜਟਾਣਾ ਫਾਰਮਰ YouTube channel ਤੇ। ਲਓ ਵੀ ਦੋਸਤੋ, ਅੱਜ ਇੱਕ 20 ਤਰੀਕ, ਪਹਿਲਾ ਮਹੀਨਾ 2024, ਮੰਡੀ ਮੌੜਾਂ ਦੀ। ਜਿਵੇਂ ਤੁਹਾਨੂੰ ਪਤਾ ਇੱਥੇ ਜਿਹੜੀਆਂ ਮੱਝਾਂ ਪਹੁੰਚਦੀਆਂ, ਪੂਰੀਆਂ ਟੌਪ ਕੁਆਲਿਟੀ ਦੀਆਂ ਮੱਝਾਂ ਪਹੁੰਚਦੀਆਂ ਗੀਆਂ। ਤੇ ਆ ਜਾਓ ਫਿਰ ਤੁਹਾਨੂੰ ਆਪਾਂ ਮੱਝਾਂ ਦੀ ਅੱਜ ਚੰਗੀਆਂ ਚੰਗੀਆਂ ਦੀ ਡਿਟੇਲ ਲੈ ਕੇ ਦੇਵਾਂਗੇ। ਬਹੁਤ ਭਰਾਵਾਂ ਦੇ ਕਮੈਂਟ ਆਉਂਦੇ ਆ ਵੀ ਚੰਗੇ ਪਸ਼ੂਆਂ ਦੀ ਵੀਡੀਓ ਦਿਖਾਇਆ ਕਰੋ। ਜਿਹੜੇ ਭਰਾ ਆਪਣੇ ਲੁਧਿਆਣੇ ਏਰੀਏ ਦੇ ਜਾਂ ਇੱਧਰ ਤਰਨਤਾਰਨ ਏਰੀਏ ਦੇ ਲੋਕ ਭਰਾ ਵੀਡੀਓ ਦੇਖਦੇ ਹੈਗੇ। ਲੈ ਵੀ ਤੁਹਾਨੂੰ ਅੱਜ ਫਿਰ ਆਪਾਂ ਟੌਪ ਦੀਆਂ ਮੱਝਾਂ ਦਿਖਾਉਣੇ ਆ। ਪਹਿਲੇ ਨੰਬਰ ਤੇ ਜਿਹੜੀ ਆਪਾਂ ਬੂਰੀ ਮੱਝ ਤੋਰ ਕੇ ਦਿਖਾਵਾਂਗੇ ਤੁਹਾਨੂੰ, ਚੰਗੇ ਰਿਕਾਰਡ ਦੀ ਹੈਗੀ ਤੇ ਚੰਗੇ ਟੀਕੇ ਦੀ ਕੱਟੀ ਆ ਮਗਰ ਬੂਰੀ। ਤੇ ਬਾਕੀ ਦੇ ਥਣ ਹਵਾਨਾ ਜਿਹੜਾ ਇਹਦਾ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਬੋਡੀ ਮਾਤੇ ਚੰਗੀ ਆ। ਪਹਿਲਾਂ ਆਪਾਂ ਤੋਰ ਕੇ ਦਿਖਾਵਾਂਗੇ, ਵੀਡੀਓ ਲਾਸਟ ਤੱਕ ਜ਼ਰੂਰ ਦੇਖੋ। ਤੋਰੀ ਬਾਈ, ਦੇਖੋ ਬਈ, ਤੋਰ ਕੇ ਦਿਖਾਉਣਾ ਤੁਹਾਨੂੰ ਆਪਾਂ। ਥਣ ਹਵਾਨਾ ਜਿਹੜਾ ਸਾਈਡ ਤੋਂ ਦੇਖ ਸਕਦੇ ਹੋ, ਸਿੰਗਾ ਸੁੰਗਾ ਦੀ ਦੇਖੋ ਤੁਸੀਂ। ਤੇ ਬਾਕੀ ਇਹਦੇ ਬੋਡੀ ਸਟ੍ਰਕਚਰ ਦੀ ਵੀ ਸੋਹਣੀ ਆ ਮੱਝ, ਚੰਗੇ ਕੱਦ ਕਾਠ ਵਾਲੀ ਆ, ਤਾਜੀ ਸੂਈ ਹੋਈ ਆ, ਚੰਗੇ ਟੀਕੇ ਦੀ ਕੱਟੀ ਆ। ਆਪਾਂ ਸਾਰੀ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ। ਥਣ ਹਵਾਨਾ ਤੁਸੀਂ ਦੇਖੋ ਤੁਸੀਂ ਮੱਝ ਦਾ, ਚੰਗੇ ਦੁੱਧ ਵਾਲੀ ਹੈਗੀ, ਘਰ ਦੀ ਮੱਝ ਆ ਗਈ ਬਾਈਆਂ ਦੀ। ਸਾਰੀ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ, ਨੰਬਰ ਵੀ ਲੈ ਕੇ ਦੇਵਾਂਗੇ। ਤੇ ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਤੁਸੀਂ ਬਾਈਆਂ ਨਾਲ ਸੰਪਰਕ ਕਰਕੇ ਜਿਹੜੀ ਖਰੀਦ ਸਕਦੇ ਹੋ। ਬੋਡੀ ਬਣਤਰ ਦੀ ਦੇਖੋ ਤੁਸੀਂ, ਥਣ ਹਵਾਨੇ ਦੀ ਬਹੁਤ ਡਬਲ ਮੱਝ ਆ, ਟੌਪ ਦੀ ਬੂਰੀ ਆ ਜਮਾ ਮੰਡੀ ਦੀ ਅੱਜ ਦੀ। ਤੇ ਬਾਕੀ ਰੇਟ ਤੋਂ ਕਨਫਰਮ ਸਾਰੀ ਗੱਲਬਾਤ ਆਪਾਂ ਕਰਾਂਗੇ, ਤੇ ਬਣੇ ਰਹੋ ਲਾਸਟ ਤੱਕ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਜਿਵੇਂ ਤੁਹਾਨੂੰ ਪਤਾ ਮੌੜ ਮੰਡੀ ਬਹੁਤ ਭਰਦੀ ਆ ਹਨਾ, ਤੇ ਚੰਗੀਆਂ ਮੱਝਾਂ ਪਹੁੰਚਦੀਆਂ ਗੀਆਂ। ਤੇ ਆ ਜਾਓ ਫਿਰ ਬਾਬੇ ਨਾਲ ਆਪਾਂ ਕਰਦੇ ਹਾਂ ਗੱਲਬਾਤ ਤੇ ਡਿਟੇਲ ਲੈ ਕੇ ਦਿੰਦੇ ਹਾਂ ਤੁਹਾਨੂੰ ਵੀ ਕੀ ਮਾਲ ਮੁੱਲ ਕੀਤਾ, ਕਿੰਨੇ ਦੁੱਧ ਵਾਲੀ ਆ। ਵੱਡੀ ਗੱਲ ਆ ਟੀਕੇ ਦੀ ਕੱਟੀ ਆ ਮਗਰ, ਉਹ ਵੀ ਪੁੱਛਾਂ ਆਪਾਂ ਕਿਹੜੇ ਟੀਕੇ ਦੀ ਹੈਗੀ। ਆ ਜਾਓ ਫਿਰ। ਥਣ ਹਵਾਨਾ ਜਿਹੜਾ ਇੱਧਰੋਂ ਤੁਹਾਨੂੰ ਸਾਈਡ ਤੋਂ ਚੰਗੀ ਤਰ੍ਹਾਂ ਆਪਾਂ ਦਿਖਾ ਦਿੰਦੇ ਹਾਂ, ਦੇਖੋ ਤੁਸੀਂ ਹਨਾ, ਚੰਗੇ ਦੁੱਧ ਵਾਲੀ ਹੈਗੀ, ਚੰਗੀ ਮਗਰ ਕੱਟੀ ਆ। ਦੇਖੋ ਤੁਸੀਂ ਸਿੰਗਾ ਸੁੰਗਾ ਸੋਹਣੀਆਂ, ਬੋਡੀ ਮੰਤ ਦੀ ਪੂਰੀ ਡਬਲ ਮੱਝ ਆ ਗਈ। ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਜੀ ਆਪਣਾ?
ਲਹਿਰਾ ਬੇਗਾ ਜੀ, ਜ਼ਿਲ੍ਹਾ ਬਠਿੰਡਾ।
ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ। ਠੀਕ ਆ। ਆਪਣੀ ਘਰ ਦੀ ਮੱਝ ਆ ਬਾਬੇ?
ਘਰ ਦੀ ਜੀ, ਘਰ ਦੀ।
ਠੀਕ ਆ। ਕਿੰਨੇ ਸੂਏ ਸੂਈ ਹੋਈ ਆ?
ਤੀਜਾ ਸੂਆ ਸੂਗੀ, ਸੂਈ ਹੈ ਜੀ।
ਸੂਈ ਆ ਤੀਜੇ ਸੂਏ। ਠੀਕ ਆ। ਮਗਰ ਕੱਟੀ ਆ?
ਮਗਰ ਕੱਟੀ ਟੀਕੇ ਦੇ ਲੌਂਗੋਵਾਲ ਕੱਟਾਂ ਦੀ।
ਲੌਂਗੋਵਾਲ ਵਾਲੇ ਸਾਹਣ ਦੀ ਆ। ਠੀਕ ਆ, ਕੱਟੀ। ਠੀਕ ਆ। ਕਾਹ ਕੁ ਦਿਨ ਹੋ ਗਏ ਸੂਈ ਨੂੰ?
ਇਹ 14 ਤਰੀਕ ਦੀ ਸੂਈ ਹੈ ਜੀ।
14 ਤਰੀਕ ਦੀ, ਮੰਨ ਲਓ 6 ਦਿਨ ਹੋ ਗਏ। ਠੀਕ ਆ। ਤੇ ਦੁੱਧ ਬਾਬੇ ਹੁਣ ਕਿੰਨਾ ਕਹਦੇ ਥੱਲੇ ਇਸ ਟਾਈਮ?
ਦੁੱਧ ਜੀ 13 ਡੱਬੇ ਤਿਆਰ ਅੱਜ ਥੱਲੇ।
13 ਡੱਬੇ। ਤੇ ਕੀ ਉਮੀਦ ਰਹੂ ਬਾਬੇ ਤੋਂ?
ਇਹ ਤੋਂ ਘੱਟ ਦਾ 17 18।
17 18 ਡੱਬੇ। ਠੀਕ ਆ। ਜਮਾ ਮੰਨ ਲਓ ਵੀ ਤਸੱਲੀ ਨਾਲ ਚਵਾ ਕੇ ਦੇ ਸਕਦੇ ਘਰੋਂ?
ਮਾਂ ਜੀ 15 ਚੋਲੀ ਅਸੀਂ ਬਾਰੇ।
ਪਿਛਲੀ ਵਾਰੀ 15 ਲੀਟਰ ਚੋਈ ਆ ਗਈ।
15 ਲੀਟਰ ਚੋਲੇ ਬਾਰੇ ਥੱਲੇ ਦੂਜਾ
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਘਰ ਦੀ ਆ ਗਈ, ਤੀਜੇ ਸੂਏ ਸੂਈ ਹੋਈ ਆ ਦੋਸਤੋ। ਤੇ ਬਾਬਾ ਕਹਿੰਦਾ ਇਸ ਟਾਈਮ 13 ਲੀਟਰ ਜਿਹੜਾ ਦੁੱਧ ਤਿਆਰ ਹੈਗਾ।
ਤੇ 17-18 ਲੀਟਰ ਦੀ ਉਮੀਦ ਆ। ਪਿਛਲੀ ਵਾਰ ਕਹਿੰਦਾ ਆਪਾਂ ਦੂਜੇ ਸੂਏ ਦਾ 15 ਲੀਟਰ ਜਿਹੜਾ ਦੁੱਧ ਚੋਇਆ ਹੋਇਆਗਾ ਹਨਾ। ਤੇ ਬਹੁਤ ਭਰਾ ਚੰਗੀਆਂ ਮੱਝਾਂ ਲੈਣ ਵਾਸਤੇ ਆਪਣਾ ਫੋਨ ਤੇ ਕਮੈਂਟ ਕਰਦੇ ਰਹਿੰਦੇ ਆ ਜਾਂ ਫੋਨ ਵੀ ਲਾਉਂਦੇ ਰਹਿੰਦੇ ਹੈਗੇ, ਤੇ ਉਹਨਾਂ ਭਰਾਵਾਂ ਲਈ ਆਹ ਮੱਝ ਆ ਗਈ, ਤੁਸੀਂ ਦੇਖ ਸਕਦੇ ਹੋ, ਬਹੁਤ ਡਬਲ ਮੱਝ ਆ ਗਈ। ਤੇ ਬਾਬੇ ਗੱਲ ਆ ਗਈ ਰੇਟ ਦੀ, ਹੁਣ ਰੇਟ ਕੀ ਕਰਤਾ ਇਹਦਾ?
ਰੇਟ ਦਾ 240 ਹੈ ਜੀ।
2,40,000।
ਹਾਂ, ਬਾਕੀ ਮਾਨ ਤਾਨ ਕਰ ਰਹੇ ਕੋਈ ਗਾਹਕ ਲੱਗੂਗਾ।
ਠੀਕ ਆ, ਜੇ ਗਾਹਕ ਲੱਗੂਗਾ ਕੋਈ ਮਾਨ ਤਾਨ ਉਹ ਫੋਨ ਤੇ ਗੱਲਬਾਤ ਹੋ ਜੂ ਹਨਾ। ਨੰਬਰ ਬੋਲਦੇ ਆਪਣਾ ਇੱਕ ਵਾਰੀ।
86996
86996 29856।
29856।
ਠੀਕ ਆ, ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ, ਰਾਮਪੁਰਾ ਬਠਿੰਡਾ ਰੋਡ ਤੇ ਜਿਹੜਾ ਪਿੰਡ ਰਹੇਗਾ ਦੋਸਤੋ। ਤੇ ਬਾਕੀ 2,40,000 ਮੁੱਲ ਆ ਇਹਦਾ। ਤੇ ਬਾਕੀ ਬਾਬਾ ਕਹਿੰਦਾ ਆਪਾਂ ਮਾਨ ਤਾਨ ਕਰਦੇ ਆ, ਜੇ ਕੋਈ ਗਾਹਕ ਲੱਗੂਗਾ ਫੋਨ ਲਾਊਗਾ ਹਨਾ, ਮਾਨ ਤਾਨ ਹੋਵੇ। ਚੰਗੇ ਰਿਕਾਰਡ ਵਾਲੀ, ਚੰਗੇ ਟੀਕੇ ਦੀ ਕੱਟੀ ਆ ਮਗਰ, ਲੌਂਗੋ ਵਾਲੇ ਸਾਹਣ ਦੀ ਕੱਟੀ ਆ ਮਗਰ, ਤੁਸੀਂ ਦੇਖ ਸਕਦੇ ਹੋ ਹਨਾ। ਬਾਕੀ ਤੁਸੀਂ ਸੰਪਰਕ ਕਰਕੇ ਜਿਹੜੀ ਬਾਬੇ ਨਾਲ ਕੱਟੀ ਮੱਝ ਖਰੀਦ ਸਕਦੇ ਹੋ। ਲੈ ਵੀ ਦੋਸਤੋ, ਤੁਹਾਨੂੰ ਇੱਕ ਹੋਰ ਝੋਟੀ ਆਪਾਂ ਤੋਰ ਕੇ ਦਿਖਾਉਣਾ। ਥਣ ਹਵਾਨਾ ਜਿਹੜਾ ਦੇਖੋ ਤੁਸੀਂ ਝੋਟੀ ਦਾ ਲੱਗਿਆ ਹੋਇਆ ਜਿਹੜਾ ਹਨਾ, ਆਰਡਰ ਕੁਆਲਿਟੀ ਬਹੁਤ ਸੋਹਣੀ ਲੱਗੀ ਹੋਈ ਆ। ਦੇਖੋ ਤੁਸੀਂ ਬਣਤਰ ਦੇਖੋ ਤੁਸੀਂ, ਆਰਡਰ ਕੁਆਲਿਟੀ ਬਹੁਤ ਸੋਹਣੀ ਹੈਗੀ। ਬਾਕੀ ਗੱਲਬਾਤ ਬਾਈ ਨਾਲ ਕਰਾਂਗੇ ਆਪਾਂ। ਸਿੰਗਾਂ ਸੁੰਗਾਂ ਦੀ ਕੁੰਡੀ ਆ ਜਮਾ ਹੈ। ਤੇ ਬਾਕੀ ਰੇ ਹਜੇ ਬਾਈ ਕਹਿੰਦੇ ਨਮਾਉਣੀ ਸੀ, ਤੇ ਨਮਾਏ ਤੋਂ ਹੋਰ ਵੀ ਸੋਹਣੀ ਲੱਗਦੀ, ਹਾਰ ਸ਼ਿੰਗਾਰ ਲਾਇਆ ਹੁੰਦਾ ਜਦੋਂ ਹਨਾ। ਬਾਕੀ ਰੇ ਦੁੱਧ ਵਾਲੀ ਆ ਚੰਗੇ ਵਾਲੀ, ਦੇਖੋ ਤੁਸੀਂ ਆਰਡਰ ਕੁਆਲਿਟੀ ਜਿਹੜਾ ਤੁਸੀਂ ਸਾਈਡ ਤੋਂ ਦੇਖ ਸਕਦੇ ਹੋਗੇ, ਸਿੰਗਾਂ ਸੁੰਗਾਂ ਦੀ ਦੇਖ ਸਕਦੇ ਹੋ, ਕੁੰਡੀ ਹੈਗੀ। ਦੇਖੋ ਤੁਸੀਂ ਆਰਡਰ ਕੁਆਲਿਟੀ ਦੇਖੋ ਕਿੰਨੀ ਸੋਹਣੀ ਲੱਗੀ ਆ ਸਾਈਡ ਤੋਂ ਇਧਰੋਂ। ਬਾਕੀ ਆਜੋ ਬਾਈ ਨਾਲ ਕਰਦੇ ਆ ਗੱਲਬਾਤ ਤੇ ਡਿਟੇਲ ਲੈ ਕੇ ਦਿੰਦੇ ਆ ਤੁਹਾਨੂੰ ਵੀ ਕਿਵੇਂ ਸੂਈ ਸੂਈ ਹੋਈ ਆ, ਕਿੰਨਾ ਦੁੱਧ ਆ, ਕੀ ਮਾਲ ਮੁੱਲ ਕਰਦਾਗਾ, ਕਿੱਥੋਂ ਤੱਕ ਛੱਡ ਦੂ, ਸਾਰੀ ਡਿਟੇਲ ਲੈ ਕੇ ਦੇਵਾਂਗੇ। ਘੱਟ ਤੋਂ ਘੱਟ ਰੇਟ ਕਰਨ ਦੀ ਕੋਸ਼ਿਸ਼ ਕਰਾਂਗੇ ਆਪਾਂ। ਤਾਜ਼ੀ ਸੂਈ ਹੋਈ ਹੈਗੀ। ਬਾਕੀ ਆਜੋ ਬਾਈ ਨਾਲ ਕਰਦੇ ਆ ਗੱਲਬਾਤ। ਆ ਜਾ ਬਾਈ, ਇੱਥੇ ਹੀ ਖੜ ਜਾ ਮੱਝ ਕੋਲੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ ਆਪਣਾ?
ਭੰਮੇ ਕਲਾਂ।
ਪੰਮੇ ਕਲਾਂ। ਮਾੜਾ ਜਿਹਾ ਪੰਮੇ ਕਲਾਂ, ਜ਼ਿਲ੍ਹਾ ਮਾਨਸਾ।
ਭੰਮੇ ਕਲਾਂ ਜੀ। ਮਾਨਸਾ ਜੀ।
ਠੀਕ ਆ, ਮਾਨਸਾ ਸਰਸਾ ਰੋਡ ਤੇ ਹੀ ਰਹਿ ਗਿਆ ਹਨਾ।
ਹਾਂਜੀ ਹਾਂ।
ਠੀਕ ਆ ਬਾਈ, ਆਪਣੀ ਘਰ ਦੀ ਮੱਝ ਆ ਕਿ ਵਪਾਰ ਦਾ ਕੰਮ ਆ?
ਘਰ ਦੀ ਹੈ ਜੀ।
ਘਰ ਦੀ ਆ। ਕਿੰਨੇ ਸੂਏ ਸੂਈ ਆ?
ਇਹ ਦੂਜਾ ਜੀ।
ਦੂਜੇ ਸੂਏ। ਕਹਿ ਕਿ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਹੋ ਗਏ 20-25 ਕੁ ਦਿਨ।
20-25 ਦਿਨ ਹੋ ਗਏ। ਬੱਚਾ ਕੀ ਹੈ ਮਗਰ?
ਕੱਟੀ ਹੈ ਜੀ।
ਮਗਰ ਕੱਟੀ ਆ। ਆਹ ਠੀਕ ਆ ਬਾਈ, ਦੁੱਧ ਤੇ ਫਿਰ ਆਈ ਪੀ ਹੋ ਕਿੰਨਾ ਦੁੱਧ ਹੋਣਾ ਇਸ ਟਾਈਮ ਜਿਹੜਾ ਮੌਕੇ ਦਾ ਜਿਹੜਾ ਚਵਾ ਦਿਓ ਹੈਂ?
ਹਾਂਜੀ। ਦੁੱਧ 14 ਕਿਲੋ ਜੀ। 14।
14 ਲੀਟਰ ਜਮਾ ਤਸੱਲੀ ਨਾਲ ਘਰੋਂ ਚਵਾ ਦੋਗੇ?
ਹਾਂਜੀ ਹਾਂਜੀ।
ਠੀਕ ਆ। ਦੂਜੇ ਸੂਏ ਦੋਸਤੋ ਸੂਈ ਹੋਈ ਆ, 14 ਲੀਟਰ ਬਾਈ ਕਹਿੰਦਾ ਦੁੱਧ ਰੈਡੀ ਆ, ਜਮਾ ਆਪਾਂ ਤਸੱਲੀ ਨਾਲ ਘਰੋਂ ਚਵਾ ਦਾਂਗੇ। ਥਣ ਹਵਾਨਾ ਜਿਹੜਾ ਤੁਸੀਂ ਦੇ ਸਕਦੇ ਹੋ ਹਨਾ, ਬਹੁਤ ਸੋਹਣਾ ਆਰਡਰ ਕੁਆਲਿਟੀ ਲੱਗੀ ਹੋਈ ਹੈਗੀ। ਬਾਕੀ ਦੇ ਸਿੰਗਾਂ ਸੁੰਗਾਂ ਦੇ ਮੂੰਹ ਮੱਥੇ ਦੇ ਸਕਦੇ ਹੋ ਹਨਾ। ਤੇ ਬਾਈ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਕੁ?
1.15 ਜੀ।
1.15।
ਹਾਂਜੀ।
ਠੀਕ ਆ, ਲੈਣ ਦੇਣਾ?
ਲੈਣ ਦੇਣ ਥੋੜਾ ਘਣਾ ਲੈਸ ਹੋ ਜੂਗਾ ਜੀ।
ਠੀਕ ਆ, ਬਾਕੀ ਦੇ ਫੋਨ ਤੇ ਗੱਲਬਾਤ ਹੋ ਜੂ ਹਨਾ।
ਹਾਂਜੀ ਹਾਂਜੀ।
ਠੀਕ ਆ, ਨੰਬਰ ਬੋਲ ਦਿਓ ਬਾਈ ਆਪਣਾ।
70095 ਜੀ।
70095, ਹਾਂ, 67192।
ਹਾਂਜੀ, 67192। ਹਾਂਜੀ।
ਠੀਕ ਆ। ਲੈ ਵੀ ਦੋਸਤੋ, ਇਹ ਬਾਈ ਦਾ ਨੰਬਰ ਆ। 14 ਲੀਟਰ ਬਾਈ ਕਹਿੰਦਾ ਆਪਾਂ ਤਸੱਲੀ ਨਾਲ ਜਿਹੜਾ ਘਰੋਂ ਚਵਾ ਦਾਂਗੇ। ਦੂਜੇ ਸੂਏ ਸੂਈ ਹੋਈ ਆ ਝੋਟੀ, ਤੇ ਘਰ ਦੀ ਝੋਟੀ ਹੈਗੀ। ਤੇ ਬਾਕੀ ਫੋਨ ਤੇ ਤੁਸੀਂ ਗੱਲਬਾਤ ਬਾਈ ਨਾਲ ਜਿਹੜੀ ਰੇਟ ਦੀ ਘੱਟ ਵੱਧ ਕਰ ਸਕਦੇ।
ਇਹਨੂੰ 3000 ਲੈਕਸ ਕੀਤਾ ਜਾਏਗਾ ਜੀ।
ਠੀਕ ਆ, ਠੀਕ ਆ। ਵੀਡੀਓ ਦੇਖ ਕੇ ਜਿਹੜਾ ਕੋਈ ਆਊਗਾ 3000 ਰੁਪਇਆ ਘੱਟ ਕਰ ਦੋਗੇ।
ਹਾਂਜੀ।
ਠੀਕ ਆ। ਲੈ ਵੀ ਬਾਈ ਕਹਿੰਦਾ ਜਿਹੜਾ ਭਰਾ ਵੀਡੀਓ ਦੇਖ ਕੇ ਆਪਣਾ ਸੰਪਰਕ ਕਰੂ ਉਹਨੂੰ 3000 ਉਦੋਂ ਵੀ ਘੱਟ ਦੇਵਾਂਗੇ। ਬਾਕੀ ਰੇਟ ਦੀ ਗੱਲ ਫੋਨ ਤੇ ਗੱਲਬਾਤ ਹੋ ਜੂ ਬਾਈ ਨਾਲ। ਥਣ ਹਵਾਨਾ ਬਹੁਤ ਸੋਹਣਾ ਲੱਗਿਆ ਹੋਇਆ, ਚੰਗੀ ਆ ਝੋਟੀ। ਬਾਕੀ ਤੁਸੀਂ ਫੋਨ ਤੇ ਗੱਲਬਾਤ ਬਾਈ ਨਾਲ ਜਿਹੜੀ ਕਰ ਸਕਦੇ ਹੋਗੇ। 25 ਦਿਨ ਹੋ ਗਏ ਸੂਈ ਨੂੰ, ਮਗਰ ਕੱਟੀ ਹੈਗੀ। ਆ ਜਾਓ ਫਿਰ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਹੋਰ ਮੌੜਾਂ ਦੀਆਂ ਮੱਝਾਂ ਦਿਖਾਉਣੇ ਆਪਾਂ ਤੋਰ ਕੇ ਵੀ ਕੀ ਰੇਟ ਰਹਿੰਦੇ ਆ, ਕੀ ਗੱਲਬਾਤ ਆ ਹਨਾ। ਸਾਰੀ ਗੱਲਬਾਤ ਆਪਾਂ ਬਾਈਆਂ ਨਾਲ ਕਰਾਂਗੇ ਤੇ ਰੇਟ ਘੱਟ ਵੱਧ ਕਰਨ ਦੀ ਕੋਸ਼ਿਸ਼ ਕਰਕੇ ਤੁਹਾਨੂੰ ਡਿਟੇਲ ਲੈ ਕੇ ਦੇਵਾਂਗੇ, ਨੰਬਰ ਵੀ ਲੈ ਕੇ ਦੇਵਾਂਗੇ। ਜੇ ਆਹ ਝੋਟੀ ਖਰੀਦਣੀ ਤਾਂ ਤੁਸੀਂ ਬਾਈ ਨਾਲ ਸੰਪਰਕ ਜਿਹੜਾ ਕਰ ਸਕਦੇ ਹੋ। ਦੋਸਤੋ ਤੁਹਾਨੂੰ ਇੱਕ ਆਪਾਂ ਹੋਰ ਘਰ ਦੀ ਮੱਝ ਤੋਰ ਕੇ ਦਿਖਾਉਣੇ ਆਗੇ। ਥਣ ਹਵਾਨਾ ਜਿਹੜਾ ਤੁਸੀਂ ਸਾਈਡ ਤੋਂ ਪਹਿਲਾਂ ਬਾਡੀ ਬੰਤੇ ਚੈੱਕ ਕਰ ਸਕਦੇ ਹੋ। ਖੋਲ ਦੇ ਬਾਈ ਤੋਰ। ਘਰ ਦੀ ਝੋਟੀ ਹੈਗੀ। ਆਪਾਂ ਤੁਹਾਨੂੰ ਸਾਰੀਆਂ ਅੱਜ ਘਰ ਦੀਆਂ ਝੋਟੀਆਂ ਦਿਖਾਉਣੀਆਂ ਹੈਗੀਆਂ। ਬਹੁਤ ਭਰਾ ਕਹਿੰਦੇ ਹਨਾ ਵੀ ਘਰ ਦੀਆਂ ਮੱਝਾਂ ਦਿਖਾਇਆ ਕਰੋ ਭਰਾਵਾਂ ਦੀਆਂ, ਜਿਹੜੇ ਆਮ ਬੰਦੇ ਹੁੰਦੇ ਲੋਕਲ। ਤਾਂ ਤੁਹਾਨੂੰ ਆਹ ਤੀਜੇ ਨੰਬਰ ਵਾਲੀ ਮੱਝ ਤੋਰ ਕੇ ਦਿਖਾਉਣੇ ਆਗੇ, ਤੁਸੀਂ ਦੇਖ ਸਕਦੇ ਹੋਗੇ। ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ ਵੀ ਕੀ ਮਾਲ ਮੁੱਲ ਕਰਦਾ, ਕਿੰਨੇ ਸੂਈ ਸੂਈ ਹੋਈ ਆ, ਕਿੰਨਾ ਦੁੱਧ ਹੈਗਾ ਹਨਾ, ਕਿੰਨੇ ਦਿਨ ਹੋ ਗਏ ਸੂਈ ਨੂੰ, ਸਾਰੀ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ। ਬੋਡੀ ਬੰਦ ਤੇ ਤੁਸੀਂ ਦੇਖ ਸਕਦੇ ਹੋ, ਥਣ ਹਵਾਨਾ ਇਧਰੋਂ ਸਾਈਡ ਤੋਂ ਚੈੱਕ ਆਊਟ ਜਿਹੜਾ ਕਰ ਸਕਦੇ ਹੋਗੇ। ਬਾਕੀ ਬੈਕ ਸਾਈਡ ਤੋਂ ਜਿਹੜੀ ਆਰਡਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਕਰਦੇ ਹਾਂ ਬਾਈ ਯਾਰਾਂ ਗੱਲਬਾਤ ਆਪਾਂ ਵੀ ਕੀ ਮਾਲ ਮੁੱਲ ਕਰਦਾ, ਕਿੰਨੇ ਦੁੱਧ ਵਾਲੀ ਆ ਹਨਾ। ਬਾਕੀ ਦੇ ਘਰ ਦੀਆਂ ਮੱਝਾਂ ਗੀਆਂ, ਕੋਈ ਵਪਾਰ ਦਾ ਕੰਮ ਨਹੀਂ। ਆਪਾਂ ਤੁਹਾਨੂੰ ਸਾਰੀਆਂ ਅੱਜ ਘਰ ਦੀਆਂ ਮੱਝਾਂ ਹੀ ਤੋਰ ਕੇ ਦਿਖਾਉਣੀਆਂ ਮੰਡੀ ਤੇ, ਕਿਉਂਕਿ ਜਿਹੜੇ ਭਰਾ ਬਹੁਤ ਕਹਿੰਦੇ ਆ ਵੀ ਤੁਸੀਂ ਘਰ ਦੇ ਪਸ਼ੂ ਜਿਹੜੇ ਵੱਧ ਦਿਖਾਇਆ ਕਰੋ ਹਨਾ, ਉਹੀ ਤੁਹਾਨੂੰ ਆਪਾਂ ਜਿਹੜੇ ਘਰ ਦੇ ਪਸ਼ੂ ਦਿਖਾਉਣੇ ਤੋਰ ਕੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕੀ ਨਾਮ ਆਪਣਾ,
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ, ਸੰਦੋਹਾ।
ਪਿੰਡ ਕਿਹੜਾ ਜੀ? ਸੰਦੋਹਾ। ਆ ਇੱਥੇ ਮੌੜਾਂ ਦੇ ਨਾਲ ਹੀ ਰਹਿ ਗਿਆ ਹਨਾ।
ਹਾਂ ਜੀ, 5 ਕਿਲੋਮੀਟਰ ਦੂਰ ਹੈ।
ਠੀਕ ਆ, ਮੌੜ ਤਲਵੰਡੀ ਦੇ ਰੋਡ ਤੇ ਸੰਦੋਹਾ ਪਿੰਡ ਆ ਬਾਈ ਦਾ, ਇੱਥੋਂ ਮੌੜਾਂ ਤੋਂ 5 ਕਿਲੋਮੀਟਰ ਹੈਗਾ। ਬਾਈ ਆਪਣੀ ਝੋਟੀ ਘਰ ਦੀ ਆ ਕੁਲਵਿੰਦਰ?
ਘਰ ਦੀ, ਘਰ ਦੀ।
ਘਰ ਦੀ ਹੈਗੀ। ਤੇ ਬਾਈ ਕਿੰਨੇ ਸੂਏ ਸੂਈ ਹੋਈ ਆ?
ਦੂਜੇ ਸੂਏ ਜੀ।
ਦੂਜੇ ਸੂਏ ਸੂਈ ਹੋਈ ਆ। ਬੱਚਾ ਕੀ ਆ ਬਾਈ ਮਗਰ?
ਕੱਟਾ ਜੀ।
ਮਗਰ ਕੱਟਾ। ਕਹਿ ਦਿਨ ਹੋ ਗਏ ਬਾਈ ਕੁਲਵਿੰਦਰ?
ਇਹਨੂੰ 5 ਦਿਨ ਹੋ ਗਏ ਜੀ।
5 ਦਿਨ ਹੋ ਗਏ।
ਹਾਂ, 15 ਤਰੀਕ ਨੂੰ ਸੂਈ ਹੋਈ ਹੈ ਜੀ।
ਠੀਕ ਆ, 15 ਤਰੀਕ ਦੀ।
ਹਾਂ, 12 ਵਜੇ।
ਠੀਕ ਆ, ਠੀਕ ਆ। ਹਜੇ ਤਾਂ ਬਾਈ ਦੁੱਧ ਤੇ ਜਿਹੜੀ ਮੱਝ ਨੇ ਆਉਣਾ ਹੋਊ ਹਨਾ।
ਹਾਂਜੀ ਹਾਂਜੀ, ਆਉਣਾ ਜੀ, ਆਉਣਾ।
ਠੀਕ ਆ ਬਾਈ, ਕਿੰਨਾ ਕੁ ਦੁੱਧ ਕੱਢ ਜੂ ਉਮੀਦ ਆ ਗਈ?
11-12 ਲੀਟਰ ਦੁੱਧ ਮੌਜ ਨਾਲ ਕੱਢਦੀ ਜੀ।
11-12 ਲੀਟਰ ਮੌਜ ਨਾਲ ਕੱਢ ਦੂ।
ਪਹਿਲੇ ਸੂਏ ਕੱਢਿਆ।
ਪਹਿਲੇ ਸੂਏ ਕਿੰਨਾ ਕੱਢਿਆ ਜੀ?
10 ਲੀਟਰ ਪਹਿਲੇ ਸੂਏ ਚੋਈ ਹੋਈ ਜੀ ਆਪਾਂ।
10 ਲੀਟਰ ਪਹਿਲੇ ਸੂਏ ਚੋਈ ਹੋਈ ਆ।
ਹਾਂਜੀ, 12 ਲੀਟਰ ਮੌਜ ਨਾਲ ਕੱਢੂ ਜੀ।
ਮੰਨ ਲਓ ਵੀ ਐਤਕੀ 11-12 ਲੀਟਰ ਕਰ ਜੂਗੀ। ਠੀਕ ਆ ਦੋਸਤੋ, ਜਿਹੜੀ ਮੱਝ ਵੱਧ ਵੀ ਕਰ ਸਕਦੀ ਆ ਕਿਉਂਕਿ 11-12 ਲੀਟਰ ਬਾਈ ਕਹਿੰਦੇ ਹਨਾ ਸੇਵਾ ਦੇ ਹਿਸਾਬ ਨਾਲ।
ਹਾਂਜੀ, ਉਹ ਤਾਂ ਸੇਵਾ ਦੀ ਹੈ।
ਤੇ ਬਾਈ ਕੁਲਵਿੰਦਰ, ਜੇ ਰੇਟ ਦੀ ਗੱਲ ਕਰੀਏ ਕੀ ਰੇਟ ਕਰਤਾ ਫਿਰ?
1.10 ਹੈ ਜੀ।
1,10,000 ਰੁਪਈਆ। ਠੀਕ ਆ, ਤੇ ਲੈਣ ਦੇਣ ਬਾਈ?
ਲੈਣ ਦੇਣ ਕੋਈ 2000 ਘੱਟ ਕਰ ਲਾਂਗੇ ਯਾਰ।
ਠੀਕ ਆ, ਬਾਕੀ ਦੇ ਫੋਨ ਤੇ ਗੱਲਬਾਤ ਹੋ ਜੂ ਕਿਉਂਕਿ ਰੇਟ ਮੰਡੀ ਤੇ ਮੰਗਣੇ ਪੈਂਦੇ ਦੋਸਤੋ, ਕਿਉਂਕਿ ਮੂੰਹੋਂ ਮੰਗੇ ਕੋਈ ਨਹੀਂ ਦਿੰਦਾ।
ਹਾਂ
ਜੇ ਬਾਈ ਇੱਥੇ 70,000 ਕਰ ਲੈਣ, 70 ਤੋਂ ਵੀ ਫਿਰ ਆਖਣਗੇ 50 ਦੀ ਦੇ ਦੇ ਹਨਾ।
70 ਤੋਂ ਕੋਈ ਨਹੀਂ ਦਿੰਦਾ।
ਹਾਂ, ਉਹ ਘੱਟ ਵੱਧ ਰੇਟ ਜਿਹੜੇ ਚੱਲਦੇ ਰਹਿੰਦੇ ਮੰਡੀਆਂ ਤੇ ਰੇਟ ਕਰਨੇ ਪੈਂਦੇ ਹੈਗੇ।
ਤੇ ਬਾਕੀ ਇਹਦੇ ਘਰ ਦੀ ਝੋਟੀ ਆ, ਵੱਡੀ ਗੱਲ ਆ ਹਨਾ। ਤੇ ਕਾਏ ਦਿਨ 5 ਦਿਨ ਹੋ ਗਏ ਬਾਈ ਸੂਈ ਨੂੰ?
ਹਾਂ, 5 ਦਿਨ ਹੋਏ ਨੇ।
5 ਦਿਨ ਹੋ ਗਏ ਸੂਈ ਨੂੰ, 11-12 ਲੀਟਰ ਦੁੱਧ ਵਾਲੀ ਹੈਗੀ।
15 ਤਰੀਕ ਦੀ ਸੂਈ
ਤੇ ਬਾਕੀ ਬਾਈ ਨੰਬਰ ਬੋਲਦੇ ਆਪਣਾ।
94179 50531।
94179 50 531, ਪਿੰਡ ਸੰਦੋਹਾ, ਜ਼ਿਲ੍ਹਾ ਬਠਿੰਡਾ, ਮੌੜਾਂ ਤੋਂ 5 ਕਿਲੋਮੀਟਰ ਤੇ ਤਲਵੰਡੀ ਵਾਲੀ ਸਾਈਡ ਨੂੰ ਪਿੰਡ ਜਿਹੜਾ ਰੋਡ ਦੇ ਉੱਤੇ ਹੀ ਰਹਿ ਜਾਂਦਾਗਾ।
531।
ਬਾਕੀ ਤੁਸੀਂ ਬਾਈਆਂ ਨਾਲ ਜਿਹੜਾ ਸੰਪਰਕ ਕਰਕੇ ਝੋਟੀ ਜਿਹੜੀ ਖਰੀਦ ਸਕਦੇ ਹੋਗੇ। ਤੇ ਘਰ ਦੀ ਝੋਟੀ ਹੈਗੀ, ਚੰਗੇ ਦੁੱਧ ਵਾਲੀ ਆ ਬਾਈ, ਤਸੱਲੀ ਨਾਲ ਦੁੱਧ ਜਿਹੜਾ 11-12 ਲੀਟਰ ਕਰ ਜੂਗੀ।
ਹਾਂ ਬਾਈ, ਜਮਾ ਤੋਲ ਕੇ ਨਾਪ ਕੇ ਲੈ ਜਾ ਸਕਦੇ ਹੋ ਯਾਰ।
ਇਹਦਾ ਅਸਲ ਦਾ ਸੇਵਾ ਦਾ ਹੈ ਭਾਈ, ਉਹ ਇੰਨਾ ਵੀ ਅਸੀਂ ਆਪ ਨਾਪਿਆ ਹੋਇਆ ਇਹਨਾਂ ਦੁੱਧ।
ਠੀਕ ਆ, ਠੀਕ ਆ, ਆਪ
ਘਰੇ ਆਵੇ, ਘਰੇ ਆ ਕੇ ਆਇਆ ਤੇ ਭਾਈ ਦੋ ਡੰਗ ਚੋ ਕੇ ਲਿਜਾ ਸਕਦਾ।
ਠੀਕ ਆ, ਠੀਕ ਆ। ਲੈ ਵੀ ਬਾਬਾ ਕਹਿੰਦਾ ਵੀ ਦੋ ਡੰਗ ਚਵਾ ਕੇ ਵੀ ਤਸੱਲੀ ਜਿਹੜੀ ਮੱਝ ਘਰੋਂ ਲਿਜਾ ਸਕਦੇ ਹੋ।
ਹਾਂ, ਕੋਈ ਇਹੋ ਜਿਹੀ ਗੱਲ ਨਹੀਂ।
ਆ ਜਾਓ ਫਿਰ ਅੱਗੇ ਤੁਹਾਨੂੰ ਮੰਡੀ ਤੇ ਆਪਾਂ ਹੋਰ ਮੱਝ।
ਤਾਂ ਹੁਣ ਆਪਦੇ ਕੋਲ ਪਸ਼ੂ ਵੱਧ ਹੈ।
ਠੀਕ ਆ, ਠੀਕ ਆ, ਘਰੇ ਪਸ਼ੂ ਵੱਧ ਦਾ ਕਰਕੇ ਹੀ ਵੇਚਦੇ ਹੋ।
ਹਾਂ, ਨਾ ਨਾ, ਹੁਣ ਤੂੰ ਐ ਮੰਨ ਵੀ ਆਪਾਂ ਏਡੇ ਕਿੱਡੇ ਕੁ ਬੰਨੇ ਆ, ਚਾਰ ਲਵੇਰੀਆਂ, ਚਾਰ ਲਵੇਰੀਆਂ ਸਾਂਭਣੀਆਂ ਕੀ ਸੌਖੀਆਂ ਵੀ ਨਹੀਂ ਹੈਂ।
ਠੀਕ ਠੀਕ ਹੈ, ਠੀਕ ਹੈ, ਠੀਕ ਆ, ਠੀਕ ਹੈ, ਠੀਕ ਹੈ।
ਚਲੋ ਵਿੱਚੋਂ ਕੋਈ ਹੋ ਜਾਂਦਾ ਮੂਹਰੇ ਕਹਾ ਹੋਰ
ਬਾਈ ਅੱਬਾ ਕਹਿੰਦਾ ਵੀ ਬਾਈ ਘਰੇ ਪਸ਼ੂ 4-5 ਮੱਝਾਂ ਦੁੱਧ ਵਾਲੀਆਂ ਹੈਗੀਆਂ ਵੀ ਤਾਂ ਕਰਕੇ ਚਲੋ ਇੱਕ ਕੱਢ ਦਿੰਦੇ ਹਾਂ ਹਨਾ, ਘੱਟ ਮੰਨ ਲਓ ਵੀ ਰੇਟ ਕਰਕੇ।
ਕੋਈ,
ਤੇ ਕਿਉਂਕਿ ਜ਼ਿਮੀਂਦਾਰ ਭਰਾਵਾਂ ਕੋਲ ਜਿਹੜੇ ਦੋ ਚੀਜ਼ਾਂ ਹੁੰਦੀਆਂ, ਇੱਕ ਫਸਲ ਹੋ ਗਈ, ਇੱਕ ਪਸ਼ੂ ਹੋ ਗਏ, ਇਹਨਾਂ ਨਾਲ ਹੀ ਜਿਹੜਾ ਘਰ ਦਾ ਗੁਜ਼ਾਰਾ ਚੱਲਦਾ ਹੁੰਦਾ।
ਉਹੀ ਤਾਂ ਹੈ, ਕੋਈ ਇਹੀ ਜੀ।
ਘੱਟ ਵੱਧ ਜਦੋਂ ਪਸ਼ੂ ਹੋ ਜਾਂਦੇ ਫਿਰ ਉਸ ਹਿਸਾਬ ਨਾਲ ਲੈਣੇ ਹੀ ਪੈਂਦੇ ਆ, ਵੇਚਣੇ ਹੀ ਪੈਂਦੇ ਆ। ਆ ਜਾਓ ਫਿਰ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਹੋਰ ਮੱਝਾਂ ਜਿਹੜੀਆਂ ਤੋਰ ਕੇ ਦਿਖਾਉਣੇ ਆ। ਆ ਜਾਓ ਦੋਸਤੋ, ਤੁਹਾਨੂੰ ਇੱਕ ਆਪਾਂ ਚੌਥੇ ਨੰਬਰ ਵਾਲੀ ਮੱਝ ਹੋਰ ਤੋਰ ਕੇ ਦਿਖਾਉਣਾ ਜਿਹੜੀ ਘਰ ਦੀ ਆ ਵੀਰਾਂ ਦੀ ਹਨਾ। ਤੇ ਬਾਕੀ ਦੇ ਮੋੜਾਂ ਤੇ ਜਿਹੜੇ ਚੰਗੇ ਚੰਗੇ ਪਸ਼ੂ ਆਉਂਦੇ ਆ, ਚੰਗੇ ਚੰਗੇ ਰੇਟ ਵਾਲੇ ਹੁੰਦੇ ਆ, ਵੱਧ ਤੋਂ ਵੱਧ ਰੇਟ ਵਾਲੇ ਪਸ਼ੂ ਜਿਹੜੇ ਮੌੜ ਮੰਡੀ ਤੇ ਪਹੁੰਚਦੇ ਆ। ਬਾਕੀ ਆਹ ਝੋਟੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਕਰਾਂਗੇ ਬਾਈਆਂ ਨਾਲ ਗੱਲਬਾਤ ਵੀ ਕਿੰਨਵੇਂ ਸੂਏ ਸੂਈ ਹੋਈ ਆ, ਕਿੰਨਾ ਦੁੱਧ ਆ, ਕੀ ਮੁੱਲ ਕਰਦਾ। ਆਰਡਰ ਕੁਆਲਿਟੀ ਜਿਹੜੀ ਤੁਸੀਂ ਸਾਈਡ ਤੋਂ ਦੇਖ ਸਕਦੇ ਹੋਗੇ। ਤੇ ਬਾਕੀ ਇਹਦੇ ਮੂੰਹ ਮੱਥੇ ਚੰਗੀ ਹੈਗੀ, ਬਾਡੀ ਬਣਤਰ ਦੀ ਵੀ ਚੰਗੀ ਲੱਗਦੀ ਹੈ ਦੇਖਣ ਨੂੰ। ਬਾਕੀ ਆਜੋ ਬਾਈਆਂ ਨਾਲ ਕਰਦੇ ਹਾਂ ਗੱਲਬਾਤ ਵੀ ਕਿੰਨਵੇਂ ਸੂਏ ਸੂਈ ਹੋਈ ਆ, ਕਿੰਨਾ ਦੁੱਧ ਆ, ਸਾਰੀ ਡਿਟੇਲ ਤੁਹਾਨੂੰ ਬਾਈਆਂ ਤੋਂ ਲੈ ਕੇ ਦੇਵਾਂ। ਤੁਰਦੀ ਨੂੰ ਚੈੱਕ ਆਊਟ ਜਿਹੜਾ ਸਾਈਡ ਤੋਂ ਤੁਸੀਂ ਥਣ ਹਵਾਨਾ ਇੱਧਰੋਂ ਦੇਖ ਸਕਦੇ ਹੋ, ਥਣਾਂ ਦਾ ਮੂਹਰਲਿਆਂ ਤੇ ਮਗਰਲਿਆਂ ਦਾ ਗੈਪ ਸੋਹਣਾ ਗਾ, ਮਗਰਲਿਆਂ ਦਾ ਥੋੜਾ ਜਿਹਾ ਜਿਹੜਾ ਗੈਪ ਘੱਟ ਆ ਉਸਮੇ। ਬਾਕੀ ਪੁੱਛਦੇ ਹਾਂ ਵੀਰਾਂ ਨਾਲ ਕਰਦੇ ਹਾਂ ਗੱਲਬਾਤ ਵੀ ਕੀ ਰੇਟ ਕਰਦੇ ਇਹਦਾ, ਕਿੰਨਾ ਦੁੱਧ ਹੈਗਾ। ਲੈ ਵੀ ਆ ਮੱਝ ਆ ਗਈ। ਬਾਈ ਸਤਿ ਸ੍ਰੀ ਅਕਾਲ।
ਸ੍ਰੀ ਅਕਾਲ ਬਾਈ।
ਬਾਈ ਕਿਹੜਾ ਪਿੰਡ ਹੈਗਾ?
ਅਕਲੀ ਆ ਬਾਈ।
ਅਕਲ ਗਿਆ ਫਿਰ ਤਾਂ ਗਵਾਂਢ ਪਿੰਡ ਤੋਂ ਹੀ ਆ, ਰੋਡ ਤੇ ਹੀ ਰਹਿ ਜਾਂਦਾ ਹਨਾ।
ਹਾਂ ਬਾਈ।
ਠੀਕ ਆ ਬਾਈ, ਘਰ ਦੀ ਮੱਝ ਆਪਣੀ?
ਹਾਂ ਬਾਈ, ਘਰ ਦੀ।
ਠੀਕ ਆ। ਕਿੰਨਵੇਂ ਸੂਏ ਸੂਈ ਆ ਬਾਈ?
ਇਹ ਬਾਈ ਤੀਜੇ ਸੂਈ ਆ।
ਤੀਜੇ ਸੂਏ। ਕਹਿ ਕੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ ਹੋ ਗਏ 5-6 ਦਿਨ ਬਾਈ।
5-6 ਦਿਨ। ਬੱਚਾ ਕੀ ਹੈ ਮਗਰ?
ਕੱਟਾ ਬਾਈ।
ਮਗਰ ਕੱਟਾ ਗਾ। ਠੀਕ ਆ। ਲੈ ਵੀ ਦੋਸਤੋ ਘਰ ਦੀ ਮੱਝ ਆ ਗਈ, 5-6 ਦਿਨ ਹੋ ਗਏ ਸੂਈ ਨੂੰ। ਬਾਈ ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਬਾਈ 13 ਲੀਟਰ ਤਿਆਰ ਆ ਹੁਣ।
13 ਲੀਟਰ। ਠੀਕ ਆ, ਤਸੱਲੀ ਨਾਲ ਜਮਾ।
ਹਾਂ ਬਾਈ, ਤਸੱਲੀ।
ਠੀਕ ਆ, ਮੰਨ ਲਓ ਵੀ 13 ਲੀਟਰ, ਮੰਨ ਲਓ ਵੀ ਹਜੇ ਤਾਂ 5-6 ਦਿਨ ਹੋਇਆ ਸੂਈ ਨੂੰ, ਵੀ ਜਦੋਂ 14-15 ਹੋ ਗਏ ਸੂਈ ਨੂੰ ਉਦੋਂ ਕਰ ਜੂ ਹਨਾ।
ਹਾਂ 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 ਬਾਈ, ਕਰ।
ਠੀਕ ਆ। ਲੈ ਵੀ 14-15 ਦਿਨ ਹੋ ਗਏ ਬਾਈ ਕਹਿੰਦਾ ਜਦੋਂ ਸੂਈ ਨੂੰ 14-13 ਲੀਟਰ ਦੁੱਧ ਕਰ ਜੂ, ਕਿਉਂਕਿ ਜਿੰਨਾ ਦੁੱਧ ਨਹੀਂ ਤਾਂ ਉਨਾ ਹੀ ਦੱਸਦੇ ਆ, ਭਲਾ ਤਾਜ਼ੀ ਸੂਈ ਆ, ਭਲਾ 10-12 ਦਿਨ ਹੋ ਜਾਣ ਸੂਈ ਨੂੰ ਹਨਾ, ਕਿਉਂਕਿ ਅਗਲਾ ਫਿਰ ਦੁੱਧ ਉਨਾ ਹੀ ਦੱਸਦਾ ਹੁੰਦਾ ਜਿੰਨਾ ਹੁੰਦਾ ਮੱਝ ਥੱਲੇ। ਬਾਕੀ ਘਰ ਦੀ ਮੱਝ ਆ, ਕਿਉਂਕਿ ਬਾਈਆਂ ਨੇ ਦੂਜੇ ਸੂਏ ਜਿਹੜੀ ਚੋਈ ਹੋਈ ਆ ਮੱਝ, ਉਸ ਹਿਸਾਬ ਨਾਲ ਬਾਈ ਨੇ ਦੁੱਧ ਜਿਹੜਾ ਦੱਸਿਆਗਾ। ਤੇ ਆਜੋ ਫਿਰ ਨੰਬਰ ਲੈ ਕੇ ਦਿੰਦੇ ਆ ਬਾਈਆਂ ਦਾ, ਜੇ ਕਿਸੇ ਭਰਾ ਨੇ ਲੈਣੀ ਹੋਈ। ਘਰ ਦੀ ਮੱਝ ਆ ਗਈ, ਤੀਜੇ ਸੂਏ ਜਿਹੜੀ ਸੂਈ ਆ, ਮਗਰ ਕੱਟਾ ਗਾ ਤੇ 13 ਲੀਟਰ ਬਾਈ ਦੁੱਧ ਆ। ਪਿੰਡ ਅਕਲ ਗਿਆ, ਜੋਗਰ ਰੱਲੇ ਕੋਲੇ ਜਿਹੜਾ ਪਿੰਡ ਆ ਇਹ ਰਹਿ ਜਾਂਦਾ ਗਾ।
ਨੰਬਰ
ਨੰਬਰ
ਲੈ ਵੀ ਨੰਬਰ ਲੈ ਕੇ ਦਿੰਦਾ ਬਾਈਆਂ ਦਾ, ਜੇ ਕਿਸੇ ਭਰਾ ਨੂੰ ਪਸੰਦ ਆ ਗਈ ਤਾਂ ਤੁਸੀਂ ਬਾਈਆਂ ਨਾਲ ਕਨੈਕਟ ਕਰਕੇ ਲੈ ਸਕਦੇ ਹੋਗੇ। ਘਰ ਦੀ ਮੱਝ ਆ ਗਈ, ਤੀਜੇ ਸੂਏ ਸੂਈ ਹੋਈ ਆ ਗਈ, 13 ਲੀਟਰ ਬਾਈ ਦੁੱਧ ਜਿਹੜਾ ਦੱਸਦਾ ਮੱਝ ਥੱਲੇ। ਬਾਕੀ ਤੁਸੀਂ ਸੰਪਰਕ ਕਰਕੇ ਘਰੋਂ ਤਸੱਲੀ ਨਾਲ ਵੀ ਚਵਾ ਕੇ ਲਿਆ ਸਕਦੇ ਹੋ। ਹੋਰ ਡਿਟੇਲ ਤੁਸੀਂ ਜਿਹੜੀ ਫੋਨ ਤੇ ਬਾਈ ਨਾਲ ਗੱਲਬਾਤ ਕਰਕੇ ਲੈ ਸਕਦੇ ਹੋ, ਤੇ ਜਿੰਨਾ ਬਾਈ ਰੇਟ ਦੱਸੂਗਾ ਉਹ ਚੋਂ ਘੱਟ ਵੱਧ ਵੀ ਤੁਸੀਂ ਜਿਹੜਾ ਫੋਨ ਤੇ ਕਰ ਸਕਦੇ ਹੋ। ਬਾਕੀ ਆਪਾਂ ਬਾਈ ਨੂੰ ਪੁੱਛਾਂਗੇ ਵੀ ਕੀ ਮੁੱਲ ਕਰਦਾ, ਘੱਟ ਵੱਧ ਵੀ ਪੁੱਛਾਂਗੇ ਬਾਈ ਨੂੰ। ਬਾਈ ਮੱਝ ਦਾ ਰੇਟ ਕੀ ਕਰਿਆ ਗਿਆ ਇਹਦਾ?
96 4, ਰੇਟ ਬਾਈ 1.25 ਆ।
1,25,000 ਆ।
ਹਾਂ,
ਠੀਕ ਆ ਬਾਈ, ਲੈਣ ਦੇਣ ਕਿੱਥੋਂ ਤੱਕ ਹੋਣਾ ਉਹ ਦੱਸ ਦੋ।
ਲੈਣ ਤੇ 1.10 ਦੂਸ ਦੀ ਦੇ ਦਾਂਗੇ ਬਾਈ।
1.25 1.10 ਦੀ, ਬਾਕੀ ਫੋਨ ਤੇ ਗੱਲਬਾਤ ਹੋ ਜਾਊ ਨਾ।
ਬਾਕੀ ਫੋਨ ਤੇ ਗੱਲ।
ਨੰਬਰ ਬੋਲਦੇ ਆਪਣਾ।
96462
96462
04184 84।
04184। ਠੀਕ ਆ। ਲੈ ਵੀ ਬਾਈਆਂ ਦਾ ਆਹ ਨੰਬਰ ਆਗਾ, ਪਿੰਡ ਅਗਲੀਆ, ਜੋਗਰ ਰੱਲੇ ਕੋਲੇ ਰਹਿ ਗਿਆ। 13 ਲੀਟਰ ਬਾਈ ਕਹਿੰਦਾ ਦੁੱਧ ਦੇ ਜੂਗੀ, ਜਦੋਂ 14-15 ਦਿਨ ਹੋ ਗਏ ਸੂਈ ਨੂੰ 13 ਲੀਟਰ ਦੁੱਧ ਕਰ ਜੂਗੀ। ਬਾਕੀ ਮੁੱਲ 1.25 ਕਰਦੇ ਆ, ਬਾਈ ਕਹਿੰਦਾ 1.10 ਦੇ ਦਾਂਗੇ। ਬਾਕੀ ਕਹਿੰਦਾ ਬਾਈ ਕਹਿੰਦਾ ਫੋਨ ਤੇ ਗੱਲਬਾਤ ਜਿਹੜੀ ਹੋ ਜੂ, ਤੇ ਕਿਉਂਕਿ ਜਿਹੜੇ ਸਹੀ ਰੇਟ ਵੀਡੀਓ ਦੇ ਵਿੱਚ ਨਹੀਂ ਦੱਸਦੇ, ਤੇ ਫਿਰ ਆਏ ਆ ਪਾਸੇ ਆਸੇ ਜਿਹੜੇ ਗਾਹਕ ਖੜੇ ਹੁੰਦੇ ਆ ਨਾ, ਫਿਰ ਉਹ ਫਿਰ ਉਦੋਂ ਵੀ ਘੱਟ ਕੋਸ਼ਿਸ਼ ਕਰਦੇ ਘਟਾਉਣ ਦੀ, ਤਾਂ ਕਰਕੇ ਬਾਈ ਜਿਹੜੇ ਰੇਟ ਕਰਦੇ ਹੁੰਦੇ ਆ ਮੰਡੀ ਤੇ। ਆਜੋ ਫਿਰ ਲਾਸਟ ਤੇ ਇੱਕ ਹੋਰ ਬਣੇ ਰਹੋ, ਆਪਾਂ ਤੁਹਾਨੂੰ ਅੱਜ ਟੌਪ ਦੀਆਂ ਮੱਝਾਂ ਤੇ ਘਰ ਦੀਆਂ ਮੱਝਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਚੈਨਲ ਨੂੰ ਜ਼ਰੂਰ ਆਪਣੇ ਨੂੰ ਸਬਸਕ੍ਰਾਈਬ ਕਰ ਲਓ, ਜਿਹੜੇ ਭਰਾ ਪਹਿਲੀ ਵਾਰੀ ਦੇਖ ਰਹੇ ਵੀਡੀਓ ਜਾਂ ਅੱਗੇ ਵੀ ਆਪਣੀ ਵੀਡੀਓ ਦੇਖਦੇ ਆ ਤੇ ਨਹੀਂ ਸਬਸਕ੍ਰਾਈਬ ਕਰ ਲਿਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਣੇ ਚੈਨਲ ਤੇ ਜਿਹੜੇ ਪਸ਼ੂਆਂ ਦੇ ਰਿਲੇਟਡ ਜਿਹੜੀਆਂ ਵੀਡੀਓ ਆਉਂਦੀਆਂ ਰਹਿੰਦੀਆਂ। ਆਜੋ ਫਿਰ ਅੱਗੇ ਬਣੇ ਰਹੋ ਲਾਸਟ ਤੱਕ। ਅੱਜ ਆਪਾਂ ਤੁਹਾਨੂੰ ਸਾਰੀਆਂ ਕਸਰਾਂ ਜਿਹੜੀਆਂ ਵੀਡੀਓ ਦੇ ਵਿੱਚ ਕਾਢ ਦਾਂਗੇ ਮੋੜਾਂ ਦੀਆਂ, ਵੀ ਕੀ ਰੇਟ ਘੱਟ ਵੱਧ ਵਾਲੇ, ਕਿਉਂਕਿ ਜਾਣੂ ਕਰਾਉਂਦੇ ਹੁੰਦੇ ਆਪਾਂ ਵੀ ਕੀ ਰੇਟ ਦੇ ਜਿਹੜੇ ਪਸ਼ੂ ਮਿਲਦੇ ਹੈਗੇ। ਰੇਟ ਵੀ ਜਿਹੜੇ ਬਾਈਆਂ ਨੇ ਮੰਡੀ ਤੇ ਮੰਗਣੇ ਹੁੰਦੇ ਆ, ਮੂੰਹੋਂ ਮੰਗੇ ਕੋਈ ਨਹੀਂ ਦਿੰਦਾ ਗਾ, ਤਾਂ ਕਰਕੇ ਰੇਟ ਜਿਹੜੇ ਮੰਗਣੇ ਹੁੰਦੇ ਆ। ਬਾਕੀ ਦੇ ਫੋਨ ਤੇ ਜਿਹੜੀ ਘੱਟ ਵੱਧ ਗੱਲ ਹੋ ਜਾਂਦੀ ਹੈਗੀ। ਬਾਕੀ ਤੁਹਾਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ ਤੁਸੀਂ ਘਰੇ ਤਸੱਲੀ ਨਾਲ ਚਵਾ ਕੇ ਦੋ ਡੰਗ ਜਾਂ ਇੱਕ ਡੰਗ ਲਿਆ ਸਕਦੇ ਹੋ। ਘੱਟ ਵੱਧ ਰੇਟ ਜਿਹੜਾ ਤੁਸੀਂ ਕਰਨਾ ਹੁੰਦਾ ਦੋਸਤੋ, ਆਪਾਂ ਤੁਹਾਨੂੰ ਸਿਰਫ ਦਿਖਾਉਣਾ ਹੁੰਦਾ ਵੀ ਆਹ ਰੇਟ ਦੇ ਪਸ਼ੂ ਇੰਨੇ ਕੁ ਦੁੱਧ ਵਾਲੇ ਮਿਲ ਜਾਂਦੇ ਆ। ਬਾਕੀ ਦੇ ਰੇਟ ਜਿਹੜੇ ਵੀਡੀਓ ਦੇ ਵਿੱਚ ਜ਼ਿਆਦਾ ਹੁੰਦੇ ਹੈਗੇ, ਘੱਟ ਵੱਧ ਭਰਾ ਜਿਹੜੇ ਫੋਨ ਤੇ ਕਰ ਸਕਦੇ ਆ। ਆਜੋ ਫਿਰ ਬਣੇ ਰਹੋ ਲਾਸਟ ਤੱਕ। ਲੈ ਵੀ ਦੋਸਤੋ, ਤੁਹਾਨੂੰ ਇੱਕ ਆਪਾਂ ਹੋਰ ਘਰ ਦੀ ਮੱਝ, ਡਬਲ ਮੱਝ ਤੋਰ ਕੇ ਦਿਖਾਉਣੇ ਆਗੇ। ਚੰਗੇ ਦੁੱਧ ਰਿਕਾਰਡ ਵਾਲੀ ਹੈਗੀ। ਦੇਖੋ ਤੁਸੀਂ ਤੁਰਦੇ ਹੋ ਚੈੱਕ ਕਰੋ, ਬਾਡੀ ਬਣਤਰ ਦੀ ਦੇਖੋ ਤੁਸੀਂ, ਜਿੰਨੀ ਵੱਡੀ ਬਾਡੀ ਬਣਤਰ ਦੀ ਉਨੀ ਦੁੱਧ ਕੱਢੂਗੀ। ਥਣ ਹਵਾਨਾ ਜਿਹੜਾ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਬਹੁਤ ਡਬਲ ਜਿਹੜਾ ਥਣ ਹਵਾਨਾ ਮੱਝ ਨੂੰ ਲੱਗਿਆ ਹੋਇਆ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦਿੰਦੇ ਆ ਵੀ ਕੀ ਮਾਲ ਮੁੱਲ ਕਰਦਾ, ਕਿੰਨੇ ਦੁੱਧ ਵਾਲੀ ਆ। ਵੱਡੀ ਮੱਝ ਆ ਗਈ, ਜਿਵੇਂ ਤੁਹਾਨੂੰ ਪਤਾ ਹਨਾ ਮੋੜਾਂ ਤੇ ਚੰਗੇ ਪਸ਼ੂ ਜਿਹੜੇ ਚੰਗੀਆਂ ਮੱਝਾਂ ਜਿਹੜੀਆਂ ਮੰਡੀ ਤੇ ਪਹੁੰਚ ਜਾਂਦੀਆਂ। ਥਣ ਹਵਾਨਾ ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਤੋਂ ਬਹੁਤ ਜਿਹੜਾ ਡਬਲ ਲੱਗਿਆ ਹੋਇਆ, ਚੰਗੀ ਬਾਡੀ ਬਣਤਰ ਵਾਲੀ ਆ, ਚੰਗੇ ਦੁੱਧ ਰਿਕਾਰਡ ਵਾਲੀ ਆ। ਤੋਰੀ ਬਾਈ ਅੱਜ ਤੋਰਦੇ ਤੋਰਦੇ ਉਰੋਂ ਤੇ ਸਾਈਡ ਤੋਂ ਦਿਖਾਏ ਤੁਹਾਨੂੰ ਕਿਹੜਾ ਮਾੜਾ ਜਿਹਾ ਸਮਾਰ ਕੇ ਦਿਖਾ ਦਈਏ ਮੱਝ ਨੂੰ ਤੋਰ ਕੇ, ਫੇਰ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਤੇ ਡਿਟੇਲ ਲੈ ਕੇ ਦਿੰਦੇ ਹਾਂ। ਚੰਗੇ ਦੁੱਧ ਵਾਲੀ ਆ, ਦੇਖ ਸਕਦੇ ਹੋ ਤੁਸੀਂ। ਦੇਖੋ ਤੁਸੀਂ ਚੰਗੀ ਬਾਡੀ ਬਣਤਰ ਦੀ, ਸਟੇਚਰ ਦੀ ਨਾ ਚੰਗੀ ਆ, ਕੱਦ ਕਾਠ ਵੀ ਚੰਗਾ ਗਾ। ਥਣ ਹਵਾਨਾ ਜਿਹੜਾ ਇਧਰੋਂ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ ਇੱਕ ਵਾਰੀ, ਬਹੁਤ ਸੋਹਣਾ ਲੱਗਿਆ ਹੋਇਆ ਦੇਖੋ ਤੁਸੀਂ।
ਬਾਕੀ ਬਾਈ ਨਾਲ ਕਰਦੇ ਆ ਗੱਲਬਾਤ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈਆਂ ਨਾਲ ਸੰਪਰਕ ਕਰ ਲਿਓ। ਘਰ ਦੀ ਮੱਝ ਆ ਗਈ, ਵੱਡੀ ਗੱਲ ਆ ਨਾ। ਜਿੰਨੀਆਂ ਤੁਹਾਨੂੰ ਦੱਸਿਆ ਵੀ ਆਪਾਂ ਮੱਝਾਂ ਦਿਖਾਉਣੀਆਂ, ਸਾਰੀਆਂ ਘਰ ਦੀਆਂ ਮੱਝਾਂ ਤੋਰ ਕੇ ਜਿਹੜੀਆਂ ਦਿਖਾ ਰਹੇ ਆਂਗੇ। ਤੇ ਆਜੋ ਫਿਰ ਬਾਈ ਨਾਲ ਕਰਦੇ ਆਪਾਂ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਜੀ ਆਪਣਾ?
ਫਤਿਹਗੜ੍ਹ ਸੰਨਾ ਜੀ।
ਫਤਿਹਗੜ੍ਹ ਸੰਨਾ, ਜ਼ਿਲ੍ਹਾ ਬਰਨਾਲਾ।
ਹਾਂ, ਬਰਨਾਲਾ ਜੀ।
ਠੀਕ ਆ, ਠੀਕ ਆ, ਧਨੌਲੇ ਕੋਲੇ ਰਹਿ ਗਿਆ।
ਧਨੌਲੇ ਕੋਲ ਜੀ।
ਹਾਂ, ਤੁਹਾਡੇ ਨਾਲ।
ਠੀਕ ਆ, ਠੀਕ ਆ, ਠੀਕ ਆ। ਤੇ ਬਾਈ ਆਪਣੀ ਮੱਝ ਜਿਹੜੀ ਆਪਾਂ ਤੋਰ ਕੇ ਦਿਖਾਈ ਆ, ਇਹ ਘਰ ਦੀ ਮੱਝ ਆਪਣੀ?
ਹਾਂ, ਘਰ ਦੇ ਜੀ।
ਘਰ ਦੀ ਮੱਝ ਹੈ ਜੀ।
ਠੀਕ ਆ। ਕਿੰਨੇ ਸੂਏ ਸੂਈ ਆ ਜੀ?
ਇਹ ਹੁਣ ਤਾਂ ਦੂਜੀ ਸਮਝ ਆ, ਉਹ ਛੇੜੀ ਦੇ ਤੀਜੇ ਮੂੰਹ ਛੁੱਟੀ, ਉਹ ਦੂਜੀ ਸਮਝ।
ਦੂਜਾ ਸੂਆ ਜੀ।
ਕਿਵੇਂ ਦੂਜੇ ਕਿਵੇਂ?
ਦੂਜੇ ਕਿਵੇਂ? ਇਹ ਤਾਂ ਛੋਟੀ ਸਮਝ ਗਈ ਸੀ।
ਸੱਸਾ ਮੰਨ ਲਓ ਵੀ ਛੋਟੀ ਉਮਰ ਦੀ ਸਮਰ ਗਈ ਸੀ, ਮੰਨ ਲਓ ਹੈ ਸੂਈ ਤੀਜੇ ਸੂਏ ਹੁਣ ਵੀ ਉਹ ਮੂੰਹੋਂ ਮਾਹੋਂ ਚੰਗੀ ਆ ਨਾ।
ਹਾਂ, ਸਮਝ ਗਈ ਸੀ। ਹਾਂ ਹਾਂ, ਉਹ ਹਾਂ ਸਾਰੇ ਦੂਜੇ ਖਾਊ, ਕਿਵੇਂ ਮਰਜ਼ੀ ਦੇ, ਤੇ ਮੈਂ ਸਹੀ ਗੱਲ ਦੱਸਦਾ ਪਿੰਡ ਦਾ ਕਰਕੇ ਤੂੰ ਕਹੇ ਤਾਂ ਵੀ ਸਹੀ ਗੱਲ ਦੱਸੀ।
ਠੀਕ ਆ ਵੀ ਅੱਜ ਠੀਕ ਆ, ਠੀਕ ਆ, ਠੀਕ ਆ। ਲੈ ਵੀ ਬਾਬਾ ਕਹਿੰਦਾ ਉਹ ਦੂਜੀ ਮੰਨ, ਕਹਿੰਦਾ ਹੈ ਸੂਈ ਤੀਜੇ ਸੂਏ ਆ, ਕਿਉਂਕਿ ਜਿਹੜੀ ਛੋਟੀ ਉਮਰ ਦੀ ਸਮਰ ਗਈ ਸੀ, ਮੱਝ ਦੇਖਣ ਨੂੰ ਲੱਗਦੀ ਹੈ।
ਹਾਂ, ਦੰਦ ਨੇ ਪਿੱਛੇ ਦਾ ਰੰਗ ਪੂਰਾ ਕਰੇਗਾ।
ਠੀਕ ਆ, ਠੀਕ ਆ। ਵੀ ਦੇਖਣ ਨੂੰ ਐ ਲੱਗਦੇ ਮੈਂ ਦੂਜੇ ਸੂਏ ਦਾ। ਚੰਗੀ ਕੱਦ ਕਾਠ ਵਾਲੀ ਝੋਟੀ ਹੈਗੀ। ਥਣ ਹਵਾਨਾ ਜਿਹੜਾ ਤੁਹਾਨੂੰ ਦਿਖਾ ਦਿੰਦੇ ਆਪਾਂ ਸਾਈਡ ਤੋਂ, ਚੰਗੀ ਹੈਗੀ।
ਕੱਟੀ ਵੀ ਬਹੁਤ ਚੰਗੀ ਹੈ, ਜਾਤ ਦੀ ਬਹੁਤ ਚੰਗੀ ਕੱਟੀ ਹੈ।
ਟੀਕੇ ਦੀ ਕੱਟੀ ਹੈਗੀ?
ਹੈਂ? ਹਾਂ, ਟੀਕੇ ਦੀ ਕੱਟੀ, ਟੀਕੇ ਦੀ।
ਟੀਕਾ ਚੰਗਾ ਭਰਾਇਆ ਸੀ? ਠੀਕ ਆ। ਐਂ ਤਾਂ ਬਾਬਾ ਪਤਾ ਨਹੀਂ ਹੋਣਾ ਵੀ ਕਿਹੜੇ ਟੀਕੇ ਦੀ ਆ।
ਨਾ, ਇਹ ਨਹੀਂ ਹੁਣ ਯਾਦ ਉਹ ਟੀਕਾ ਜੇ ਸਾਰਾ ਮਾਲ ਛੱਡ ਜਾ ਆਖੀਏ ਨਾ, ਇਹ ਦੂਸਰੇ ਮੈਂ ਅੱਛਾ ਨਹੀਂ ਆ।
ਹਾਂ, ਵੀ ਉਹ ਚੰਗੇ ਟੀਕੇ ਦੀ ਆ ਨਾ। ਠੀਕ ਆ। ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ 17 18 ਦਿਨ।
17 18 ਦਿਨ। ਠੀਕ ਆ। ਲੈ ਵੀ ਮਿੱਤਰੋ ਕੱਟੀ ਆ ਮਗਰ ਡਬਲ, ਤੁਸੀਂ ਦੇਖ ਸਕਦੇ ਹੋ ਨਾ। 17 18 ਦਿਨ ਹੋ ਗਏ, ਚੰਗੇ ਟੀਕੇ ਦਾ, ਕਿਉਂਕਿ ਦੇਖੋ ਤੁਸੀਂ ਜੈਡ ਬਲੈਕ ਆ ਜਮਾ ਕੱਟੀ। ਬਾਕੀ ਤੇ ਚੰਗੀ ਮੱਝ ਆ ਗਈ, ਡਬਲ ਕੱਦ ਕਾਠ ਦੀ ਕਾਠੀ ਦੀ ਹਨਾ, ਡਬਲ ਕੱਦ ਕਾਠੀ ਦੀ ਮੱਝ ਆ। ਬਾਬਾ ਫਿਰ ਘਰੇ ਚੰਗੇ ਪਸ਼ੂ ਹੀ ਆਪਣੇ ਕੋਲੇ?
ਹਾਂ, ਬੂੜੇ ਸਿਰੇ ਦੇ ਪਹੂ ਨੇਗੇ। ਲੈ ਦੇਖਿਆ, ਇਹ ਜਿਹੇ ਸਿੰਘ ਨੇ, ਇਹਦੀ ਮਾੜਾ ਜਿਹਾ ਖੁੱਲ੍ਹਾ, ਇਦੋਂ ਵੀ ਥੱਲੇ ਸਿੰਘ ਨੇਗੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ,
ਮੈਂ ਬਾਹਲਾ ਸਾਡੇ ਪਿੰਡ ਸਾਰੇ ਪੁੱਛ ਲਈ ਜਾ ਕੇ, ਅਗਲਾ ਕਹਿੰਦਾ ਵੀ ਠੀਕ ਆ।
ਠੀਕ ਆ, ਠੀਕ ਆ। ਤੇ ਬਾਬਾ ਫਿਰ ਜਿਹੜੀ ਆਪਾਂ ਇਹ ਮੱਝ ਤੋਰ ਕੇ ਦਿਖਾਈ ਹੈਗੀ, ਇਹ ਕਿੰਨਾ ਕੁ ਦੁੱਧ ਆ ਇਹਦੇ ਥੱਲੇ?
ਇਹ ਫਿਰ ਹਲ ਪੁੱਛਦਾ ਤਾਂ ਮੈਂ ਕੁਛ ਆਖਿਆ 18 ਕਿਲੋ ਦੁੱਧ ਹੈ, 9 ਕਿਲੋ ਇੱਕ ਟਾਈਮ।
ਹਾਂ, 9 ਕਿਲੋ ਇੱਕ ਟਾਈਮ ਦਾ, 18 ਕਿਲੋ ਦੁੱਧ ਜਮਾ ਰੈਡੀ ਆ।
ਹਾਂ, 18 ਕਿਲੋ ਦੁੱਧ, ਹਾਂ, ਰੇੜੀ ਹੈ।
ਠੀਕ ਆ। ਫਤਿਹਗੜ੍ਹ ਸੰਨਾ ਪਿੰਡ ਆਗਾ। ਬਾਬਾ ਕਹਿੰਦਾ 9 ਕਿਲੋ ਜਮਾ ਚੋਣੇ ਹੋਗੇ ਤਸੱਲੀ ਨਾਲ ਡੰਗ ਦਾ।
ਹਾਂ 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 ਹਾਂ, ਡੰਗ
ਠੀਕ ਆ। 18 ਲੀਟਰ ਦੋਸਤੋ ਦੁੱਧ ਆ ਬਾਬਾ ਕਹਿੰਦਾ ਥੱਲੇ ਇਹਦੇ ਹਨਾ। ਤੇ ਬਾਬਾ ਮੁੱਲ ਗੱਲ ਕਰੀਏ, ਮੁੱਲ ਕੀ ਕਰਤਾ?
ਮੁੱਲ 2.5 ਲੱਖ ਕਰੇ।
ਮੁੱਲ 2.5 ਲੱਖ ਆ। ਠੀਕ ਆ, ਮੁੱਲ ਵੀ ਬਹੁਤ ਆਗਾ 2.5 ਲੱਖ ਰੁਪਿਆ। ਤੇ ਲੈਣ ਦੇਣ ਬਾਬਾ ਕਿੱਥੋਂ ਤੱਕ ਹੋ ਜੂ?
ਦੇਖ ਲਓ ਜਿਵੇਂ ਕੋਈ ਹਿਸਾਬ ਚਾਹੂ ਬੰਦਾ ਆਵੇ।
ਬਾਕੀ ਫੋਨ ਤੇ ਹੁਣ ਨੰਬਰ ਬੋਲ ਦੇ ਤੇਰਾ ਇੱਕ ਵਾਰੀ, ਨੰਬਰ ਦੱਸੀ।
ਆਹ ਨੰਬਰ ਬੋਲੀ ਤੇ ਮੇਰਾ ਤਾਂ ਫੋਨ ਹੀ ਘਰੇ ਰਹਿ ਗਿਆ ਯਾਰ। ਹਾਂ,
ਕੋਈ ਨੰਬਰ ਕਿ ਨੰਬਰ ਯਾਦ ਹੋਊਗਾ, ਨੰਬਰ ਬੋਲ ਦਿਓ, ਘਰੇ ਨਾ ਫੋਨ ਤਾਂ ਕੋਈ ਗੱਲ ਕਰਨੀ।
ਨੰਬਰ ਮੇਰੇ ਹੁਣ ਮਗਰ ਜਾਂ 925 ਆ, 925 ਤੇ ਮੂਹਰੇ ਪਤਾ ਨਹੀਂ ਕਿਹੜਾ ਨੰਬਰ, ਉਹ ਮੇਰੇ ਯਾਦ ਨਹੀਂ, ਮੈਂ ਕੁਦਰਤੀ ਭੁੱਲਿਆ ਭੁੱਲਿਆ।
ਲੈ ਵੀ ਮੁੱਲ ਬਾਬਾ ਇਹਦਾ ਠੀਕ ਹੈ ਬਾਬੇ ਨੂੰ ਕੋਈ ਗੱਲ ਨਹੀਂ, ਆਪਾਂ ਯਾਦ ਕਰਕੇ ਪੁੱਛ ਕੇ ਦੱਸਦਾ ਬਾਈ। ਤੇ ਕੋਈ ਗੱਲ ਨਹੀਂ, ਨੰਬਰ ਆਪਾਂ ਯਾਦ ਕਰਕੇ ਦੱਸ ਪੁੱਛਦੇ ਆ ਬਾਬੇ ਨੂੰ ਤੇ ਯਾਦ ਕਰ ਲੈਂਦੇ ਬਾਬੇ ਨੂੰ। ਤੇ ਮੁੱਲ ਇਹਦਾ 2.5 ਲੱਖ ਕਰਦਾ ਤੇ ਬਾਕੀ ਫੋਨ ਤੇ ਗੱਲਬਾਤ ਹੋ ਜੂ। 18 ਲੀਟਰ ਬਾਬਾ ਕਹਿੰਦਾ ਦੁੱਧ ਜਮਾ ਤਿਆਰ ਆਗਾ। ਬਾਡੀ ਬਣਤਰ ਦੀ ਦੇਖੋ ਤੁਸੀਂ, ਬਹੁਤ ਡਬਲ ਮੱਝ ਆ ਗਈ। ਤੇ ਨੰਬਰ ਲੈ ਕੇ ਦਿੰਦੇ ਆ ਬਾਬੇ ਤੋਂ।
ਨੰਬਰ ਜਿਹੜਾ ਬਾਬੇ ਦਾ ਹੈਗਾ 62837 98791, ਇਹ ਨੰਬਰ ਹੈਗਾ। ਤੁਸੀਂ ਇਹ ਨੰਬਰ ਤੇ ਜਿਹੜਾ ਸੰਪਰਕ ਕਰ ਸਕਦੇ ਹੋ, 62837 98791। ਬਾਕੀ ਇਹ ਚੰਗੀ ਮੱਝ ਆ ਗਈ। ਆਜੋ ਫਿਰ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਹੋਰ ਮੱਝਾਂ ਜਿਹੜੀਆਂ ਤੋਰ ਕੇ ਦਿੰਦੇ ਆਂਗੇ, ਡਿਟੇਲ ਲੈ ਕੇ ਦਿੰਦੇ ਆ ਜਾਣਕਾਰੀ ਚੰਗੀਆਂ ਮੱਝਾਂ ਦੀ, ਘਰ ਦੀਆਂ ਮੱਝਾਂ ਦੀ। ਠੀਕ ਆ ਜੀ, ਆਜੋ ਫਿਰ ਬਣੇ ਰਹੋ ਲਾਸਟ ਤੱਕ ਕਰਾਂ। ਚੰਗੀਆਂ ਚੰਗੀਆਂ ਮੱਝਾਂ ਤੁਹਾਨੂੰ ਅੱਜ ਤੋਰ ਕੇ ਦਿਖਾਉਣਾ ਮੌੜ ਮੰਡੀ ਤੇ, ਆਜੋ।